ਸੰਸਾਰ ਪ੍ਰਸਿੱਧ ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਦੀ ਸਾਉਣ ਮਹੀਨੇ ਦੀ ਸਾਲਾਨਾ ਯਾਤਰਾ ਦੇ ਪੰਜਵੇਂ ਦਿਨ 20 ਜੁਲਾਈ 2025 ਦਿਨ ਐਤਵਾਰ ਨੂੰ ਸਾਰਾ ਦਿਨ ਹੀ ਵੱਡੀ ਗਿਣਤੀ 'ਚ ਸ਼ਿਵ ਭਗਤਾਂ ਦੀ ਆਮਦ ਦੇਖਣ ਨੂੰ ਮਿਲੀ। ਪਵਿੱਤਰ ਸ਼ਿਵਲਿੰਗ ਤੇ ਜਲ ਚੜ੍ਹਾਉਣ ਤੋਂ ਇਲਾਵਾ ਸ਼ਰਧਾਲੂਆਂ ਵੱਲੋਂ ਇੱਥੇ ਸਥਿਤ ਸ਼੍ਰੀ ਗਣੇਸ਼ ਜੀ ਮੰਦਿਰ, ਨੰਦੀ ਜੀ ਮਹਾਰਾਜ, ਮਾਤਾ ਰਾਣੀ ਜੀ, ਸ਼੍ਰੀ ਹਨੂੰਮਾਨ ਜੀ ਦੇ ਮੰਦਰਾਂ ਦੇ ਨਾਲ-ਨਾਲ ਧੂਣੇ ਤੇ ਅਤੇ ਹੋਰ ਸਥਾਨਾਂ ਤੇ ਵੀ ਮੱਥਾ ਟੇਕਿਆ ਜਾਂਦਾ ਹੈ। ਕਈ ਸ਼ਿਵ ਭਗਤਾਂ ਤੜਕਸਾਰ 1 ਵਜੇ ਹੀ ਟਿੱਲੇ ਦੀ ਯਾਤਰਾ ਲਈ ਘਰੋਂ ਤੁਰ ਪੈਂਦੇ ਹਨ।
ਪਾਰਵਤੀ ਮਈਆ ਕੀ ਜੈ, ਗੰਗੇ ਮਈਆ ਕੀ ਜੈ, ਬਾਬਾ ਭਾਗੀਰਥ ਕੀ ਜੈ, ਸਮਸਤ ਸ਼ਿਵ ਪਰਿਵਾਰ ਕੀ ਜੈ, ਸਤਿ ਸਨਾਤਨ ਧਰਮ ਕੀ ਜੈ, ਗਊ ਮਾਤਾ ਕੀ ਜੈ, ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਜੈ ਕਰਾਏ ਵੀਰ ਬਜਰੰਗੀ।